6 ਰੁਪਏ ਦੀ ਲਾਟਰੀ 'ਚ ਕਿਸਾਨ ਨੇ ਜਿੱਤਿਆ 45,000 ਰੁਪਏ ਦਾ ਇਨਾਮ। ਖਬਰ ਮੱਲਾਂਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਾਫੀ ਲੋਕ ਜਿੱਥੇ ਮਿਹਨਤ ਕਰਦੇ, ਉੱਥੇ ਕੁਝ ਲੋਕ ਕਿਸਮਤ ਦੇ ਵੀ ਧਣੀ ਹੁੰਦੇ ਆ। ਅਜਿਹਾ ਹੀ ਇੱਕ ਕਿਸਾਨ ਨਾਲ ਹੋਇਆ ਕਿ ਕਿਸਮਤ ਨੇ ਉਸ ਦਾ ਸਾਥ ਦਿੱਤਾ। ਕਸਬਾ ਮੱਲਾਂਵਾਲੇ ਦੇ ਨਜ਼ਦੀਕ ਪਿੰਡ ਜੈਮਲਵਾਲ ਦੇ ਇੱਕ ਕਿਸਾਨ ਨੇ 6 ਰੁਪਏ ਦੀ ਕੀਮਤ ਵਾਲੀ ਨਾਗਾਲੈਂਡ ਸਟੇਟ ਲਾਟਰੀ ਟਿਕਟ ਖਰੀਦੀ ਸੀ। ਉਸ 'ਚੋਂ ਉਸ ਦਾ 45,000 ਰੁਪਏ ਦਾ ਨਗਦ ਇਨਾਮ ਨਿਕਲਿਆ। ਜਾਣਕਾਰੀ ਦਿੰਦੇ ਹੋਏ ਲਾਟਰੀ ਵਿਜੇਤਾ ਕਿਸਾਨ ਗੁਰਭੇਜ ਸਿੰਘ ਨੇ ਦੱਸਿਆ ਕਿ ਉਹ ਪਿੰਡ ਜੈਮਲਵਾਲਾ ਦਾ ਰਹਿਣ ਵਾਲਾ ਹੈ ਅਤੇ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ। ਉਸ ਵੱਲੋਂ ਬੀਤੇ ਦਿਨ ਗਿੱਲ ਲਾਟਰੀ ਸਟਾਲ ਮੱਲਾਂਵਾਲੇ ਤੋਂ 6 ਰੁਪਏ ਦੀ ਲਾਟਰੀ ਦੀਆਂ 25 ਟਿਕਟਾਂ 150 ਰੁਪਏ ਵਿੱਚ ਖਰੀਦੀਆਂ ਗਈਆਂ ਸਨ, ਜਿਸ ਵਿੱਚੋਂ ਇੱਕ ਟਿਕਟ ਦਾ ਨੰਬਰ ਡਰਾ ਨਿਕਲਿਆ ਹੈ ਤੇ ਉਹ 45,000 ਰੁਪਏ ਦਾ ਨਕਦ ਇਨਾਮ ਜਿੱਤ ਚੁੱਕਾ ਹੈ। ਕਿਸਾਨ ਗੁਰਭੇਜ ਸਿੰਘ ਦਾ ਕਹਿਣਾ ਹੈ ਕਿ ਉਹ ਅੱਜ ਬਹੁਤ ਖੁਸ਼ ਹੈ ਕਿ ਉਸ ਨੇ 6 ਰੁਪਏ ਵਾਲੀ ਲਾਟਰੀ ਤੋਂ 45,000 ਰੁਪਏ ਦਾ ਜਿਹੜਾ ਨਗਦ ਇਨਾਮ ਜਿੱਤਿਆ। ਇਸ ਮੌਕੇ ਲਾਟਰੀ ਸੇਲਜ਼ ਗੁਰਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਸ਼ਨੀਵਾਰ ਨੂੰ 6 ਰੁਪਏ ਵਾਲੀ ਨਾਗਾਲੈਂਡ ਲਾਟਰੀ ਟਿਕਟ ਨੰਬਰ 45533 ਸੇਲ ਕੀਤੀ ਗਈ ਸੀ, ਜਿਸ ਚੋਂ 45,000 ਰੁਪਏ ਦਾ ਨਗਦ ਇਨਾਮ ਨਿਕਲਿਆ। ਉਸ ਵੱਲੋਂ ਲਾਟਰੀ ਜਿੱਤਣ ਵਾਲੇ ਨੂੰ ਫੋਨ ਕਰਕੇ ਦੱਸਿਆ ਤਾਂ ਅੱਜ ਲਾਟਰੀ ਵਿਜੇਤਾ ਨੂੰ ਨਗਦ ਇਨਾਮ ਰਾਸ਼ੀ ਦਿੱਤੀ ਗਈ। ਸੋ ਹੋਰ ਤਸਵੀਰਾਂ ਆਪਾਂ ਦੇਖਦੇ ਹਾਂ। ਗਿੱਲ ਲਾਟਰੀ ਦੇ ਓਨਰ ਜਿਹੜੇ ਗੁਰਦੇਵ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਹੋਰ ਵੀ ਤਸਵੀਰਾਂ ਦੇਖਦੇ ਹੋ ਤੇ ਜੇਕਰ ਤੁਸੀਂ ਵੀ ਕਿਤੇ ਲਾਟਰੀ ਪਾਈ ਹੈ ਤੇ ਤੁਹਾਡਾ ਇਨਾਮ ਨਿਕਲਿਆ, ਜਰੂਰ ਕਮੈਂਟ ਲਾਈਕ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।
ਹਾਂਜੀ ਸਰ, ਅੱਜ ਤੁਹਾਡੀ ਸਟਾਲ ਤੇ ਲਾਟਰੀ ਨਿਕਲੀ, ਕੀ ਕਹੋਗੇ ਜੀ?
ਹਾਂਜੀ, ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਜੀ। ਇਹ ਸਾਡੇ ਵਿਨਰ ਹੈਗੇ ਨੇ। ਇਹਨਾਂ ਦੀ ਜਿਹੜੀ ਲਾਟਰੀ ਆ, ਉਹ 6 ਰੁਪਏ ਦੇ ਵਿੱਚ ਜਿਹੜਾ ਇਹਨਾਂ ਦਾ 45,000 ਦਾ ਇਨਾਮ ਸਾਡੇ ਗਿੱਲ ਲਾਟਰੀ ਸਟਾਲ ਤੋਂ ਨਿਕਲਿਆ ਜੀ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਨੰਬਰ ਨੋਟ ਕਰ ਲਓ ਜੀ, 95533 ਨੰਬਰ ਤੇ ਜਿਹੜਾ ਹੈ ਇਹਨਾਂ ਦਾ ਜਿਹੜਾ ਨਾਮ ਲੱਗਾ ਹੈ।
ਠੀਕ ਹੈ ਜੀ।
ਤੇ ਐਨਕੇ ਏਜੰਸੀ ਫਿਰੋਜ਼ਪੁਰ ਤੋਂ ਜੋ ਅਸੀਂ ਇੱਥੇ ਮਾਲ ਲੈ ਕੇ ਆਉਣੇ ਆ ਤੇ ਇਹਨਾਂ ਨੂੰ ਜਿਹੜੀ ਅਸੀਂ ਟਿਕਟ ਆ 150 ਰੁਪਏ ਦੀ ਸੇਲ ਕੀਤੀ ਸੀਗੀ, ਉਹਦੇ ਵਿੱਚ ਇਹਨਾਂ ਦਾ ਜਿਹੜਾ 45,000 ਦਾ ਇਨਾਮ ਲੱਗਾ ਹੈ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਜੀ।
ਜੀ ਜੀ। ਜੀ, ਕਹਿੰਦੇ 6 ਰੁਪਏ ਦੇ ਵਿੱਚ ਕਿਸਮਤ ਜਾਗ ਗਈ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹੋਰ ਇਲਾਕਾ ਨਿਵਾਸੀਆਂ ਨੂੰ ਕੀ ਕਹੋਗੇ ਜੀ?
ਬਸ ਇਲਾਕਾ ਨਿਵਾਸੀਆਂ ਨੂੰ ਇਹੀ ਕਹਾਂਗੇ ਕਿ ਵੀ ਕਿਤੇ ਨਾ ਕਿਤੇ ਆਪਣੀ ਕਿਸਮਤ ਜ਼ਰੂਰ ਬੰਦੇ ਨੂੰ ਅਜਮਾਉਣੀ ਚਾਹੀਦੀ ਆ। ਹੁਣ ਜਿਵੇਂ ਹੋਲੀ ਬੰਪਰ ਪੰਜਾਬ ਸਰਕਾਰ ਦਾ 500 ਰੁਪਏ ਦੀ ਟਿਕਟ ਆ, ਉਹ ਚੱਲ ਰਿਹਾ ਹੈ, 2.5 ਕਰੋੜ ਦਾ ਇਨਾਮ ਆ। ਉਹ ਆਣ ਕੇ ਸਾਡੀ ਦੁਕਾਨ ਤੋਂ ਖਰੀਦੋ ਤੇ ਆਪਣੀ ਕਿਸਮਤ ਨੂੰ ਜਿਹੜਾ ਮੌਕਾ ਦਿਓ।
ਜੀ, ਐਡਰੈਸ ਜ਼ਰੂਰ ਸਾਂਝਾ ਕਰ ਦਿਓ ਜੀ।
ਐਡਰੈਸ ਹੈਗਾ ਜੀ ਜੈਮਲਵਾਲਾ ਰੋਡ, ਪੁਰਾਣੀ ਖੰਨਿਆਂ ਵਾਲੀ ਦੁਕਾਨ, ਨਿਊ ਬਾਬਾ ਜਵੈਲਰ ਦੁਕਾਨ ਸਾਹਮਣੇ ਰੋਸ਼ਨ ਹਲਵਾਈ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ ਆਪਾਂ ਨੂੰ?
ਇਹ ਆਪ ਨੂੰ ਕਰੀਬ 15 ਕੁ ਦਿਨ ਹੋ ਗਏ ਨੇ ਜਿਹੜਾ ਆਪਣਾ ਸਟਾਲ ਆ ਸ਼ੁਰੂ ਹੋਇਆ ਹੈ ਜੀ।
ਜੀ, ਲੋਕਾਂ ਦੀ ਲਗਾਤਾਰ ਕਿਸਮਤ ਜਿਹੜੀ ਚਮਕਦੀ ਨਜ਼ਰ ਆ।
ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਜਿਹੜੇ ਨਾਮ ਆ ਛੋਟੇ ਵੱਡੇ ਤੇ ਨਿਕਲ ਹੀ ਰਹੇ ਆ, ਜਿਵੇਂ 600, 1200, 2500, ਇਹ ਨਾਮ ਤਾਂ ਲਗਾਤਾਰ ਚੱਲ ਹੀ ਰਹੇ ਆ, ਪਰ ਅੱਜ ਜਿਹੜਾ ਨਾਮ ਇਹਨਾਂ ਦਾ 45,000 ਦਾ ਨਾਮ ਨਿਕਲਿਆ ਜੀ ਆ।
ਜੀ, ਸ਼ੁਰੂਆਤ ਕਿਸ ਤਰ੍ਹਾਂ ਕੀਤੀ ਕਿ ਤੁਹਾਡੇ ਵੱਲੋਂ ਤਾਂ ਦੱਸਿਆ ਜਾ ਰਿਹਾ ਕਿ ਤੁਹਾਡੀ ਜਿਹੜੀ ਕਿਸਮਤ ਜਿਹੜੀ ਚਮਕੀ ਸੀ, ਉਸ ਤੋਂ ਬਾਅਦ ਤੁਸੀਂ ਸ਼ੁਰੂਆਤ ਕੀਤੀ।
ਬਿਲਕੁਲ ਜੀ, ਮੇਰਾ ਖੁਦ ਦਾ ਇਸੇ ਟਿਕਟ ਦੇ ਵਿੱਚ 2.25 ਲੱਖ ਰੁਪਈਆ ਜਿਹੜਾ ਇਨਾਮ ਨਿਕਲਿਆ ਸੀਗਾ।
ਜੀ।
ਉਸ ਤੋਂ ਬਾਅਦ ਜਿਹੜੀ ਆ ਇਹ ਆਪਾਂ ਲਾਟਰੀ ਸਟਾਲ ਦਾ ਜਿਹੜਾ ਕੰਮ ਸ਼ੁਰੂ ਕੀਤਾ ਜੀ।
ਇਲਾਕੇ ਨੂੰ ਵੀ ਜਿਹੜਾ ਮੌਕਾ ਮਿਲਣਾ ਚਾਹੀਦਾ, ਉਹਨਾਂ ਨੂੰ ਜਿਹੜੀ ਕਿਸਮਤ ਹੈਗੀ ਜ਼ਰੂਰ ਚਮਕਣੀ ਚਾਹੀਦੀ।
ਬਿਲਕੁਲ ਜੀ ਬਿਲਕੁਲ, ਜਿਵੇਂ ਥੋੜੇ ਬਾਲੇ ਪੈਸੇ ਕਿਤੇ ਨਾ ਕਿਤੇ ਇਹ ਲਾਟਰੀ ਨੂੰ ਤੁਸੀਂ ਜੂਆ ਨਾ ਸਮਝੋ, ਕਿਉਂਕਿ ਲਾਟਰੀ ਨੂੰ ਲਾਟਰੀ ਸਮਝ ਕੇ ਜਦੋਂ ਵੀ ਤੁਹਾਡੀ ਜੇਬ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਕਿਤੇ ਨਾ ਕਿਤੇ ਆਪਣੀ ਕਿਸਮਤ ਨੂੰ ਮੌਕਾ ਦਿਓ ਤੇ ਲਾਟਰੀ ਜ਼ਰੂਰ ਪਾਉਣੀ ਚਾਹੀਦੀ ਹੈ ਜੀ।
ਜੀ। ਜੀ। ਜੀ, ਇੱਕ ਦੀ ਸੀ।
ਬਿਲਕੁਲ ਜੀ, ਇਹ ਨਾਗਾਲੈਂਡ ਸਟੇਟ ਦੀ ਲਾਟਰੀ ਹੈ ਜੀ ਜਿਹੜੀ ਛੋਟੀ।
ਅੱਛਾ, ਨਾਗਾਲੈਂਡ ਦੀ।
ਜੀ ਜੀ।
ਹੋਰ ਕਿਹੜੀ ਕਿਹੜੀ ਸਟੇਟ ਦੀ ਹੈਗੀ ਹੈ ਜੀ ਆਪਣੇ ਕੋਲ?
ਹੋਰ ਆਪਣੇ ਕੋਲੇ ਪੰਜਾਬ ਸਟੇਟ ਦੀ ਲਾਟਰੀ ਹੈ ਜੀ।
ਜੀ।
ਹਾਂਜੀ।
ਹਾਂਜੀ ਸਰ, ਅੱਜ ਬੰਪਰ ਨਿਕਲਿਆ ਜੀ, ਕੀ ਕਹੋਗੇ ਗਿੱਲ ਸਟਾਲ ਤੋਂ?
ਬੰਪਰ ਨਿਕਲਿਆ ਜੀ ਅੱਜ ਜਿਹੜਾ 45,000 ਰੁਪਏ ਦਾ, ਬੜੀ ਖੁਸ਼ੀ ਦੀ ਗੱਲ ਹੈ। ਗਿੱਲ ਲਾਟਰੀ ਸਟਾਲ ਜੇਕਰ ਕੁਛ ਹੀ ਸਮਾਂ ਹੋਇਆ ਇਹਨਾਂ ਨੂੰ ਇਹ ਲਾਟਰੀ ਦਾ ਸਟਾਲ ਜਿਹੜਾ ਲਗਾਇਆ ਹੈ, 20 ਕੁ ਦਿਨ ਹੀ ਹੋਏ ਅਜੇ, ਤੇ ਅਨੇਕਾਂ ਹੀ ਇਨਾਮ ਜਿਹੜੇ ਇੱਥੇ ਛੋਟੇ-ਮੋਟੇ ਇਨਾਮ ਨਿਕਲ ਚੁੱਕੇ ਨੇ। ਅੱਜ ਜਿਹੜਾ ਜਿਹੜਾ ਇਨਾਮ ਨਿਕਲਿਆ 45,000 ਰੁਪਏ ਦਾ, ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇੱਕ ਤਾਂ ਪ੍ਰਕਾਸ਼ ਦਿਹਾੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹਨਾਂ ਨੂੰ ਸਮਰਪਿਤ ਹੈ, ਤੇ ਦੂਸਰਾ ਜਿਹੜਾ ਇੱਕ ਹੋਰ ਇਹਨਾਂ ਦੇ ਕੋਲ ਜਿਹੜਾ ਹੋਲੀ ਦਾ ਬੰਪਰ ਆ ਰਿਹਾ ਜੀ 2.5 ਕਰੋੜ ਰੁਪਏ ਦਾ, 2.5 ਕਰੋੜ ਰੁਪਏ ਦਾ ਇੱਕ ਬੰਪਰ ਆ ਰਿਹਾ ਹੈ। ਅਸੀਂ ਪ੍ਰਮਾਤਮਾ ਅੱਗੇ ਆਸ ਕਰਦੇ ਹਾਂ ਵੀ ਇਹ ਵੀ ਸਾਡੇ ਇਲਾਕੇ ਦੇ ਵਿੱਚ ਨਿਕਲੇ ਤੇ ਬੜੀ ਖੁਸ਼ੀ ਦੀ ਗੱਲ ਹੈ। ਮੈਂ ਤਾਂ ਵਧਾਈ ਦੇਵਾਂਗਾ ਸਾਡਾ ਵੀਰ ਜਿਹੜਾ ਗੁਰਦੇਵ ਸਿੰਘ ਗਿੱਲ ਹੈ ਵੀ ਇਦਾਂ ਦੇ ਬੰਪਰ ਇੱਥੇ ਨਿਕਲਦੇ ਰਹਿਣ, ਵਧਾਈ ਦੇ ਪਾਤਰ ਬਣਦੇ ਰਹਿਣ। ਸੋ ਇਹ ਜਿਹੜਾ ਇਨਾਮ ਹੈ ਜੀ, ਇਹ 6 ਰੁਪਏ ਵਾਲੀ ਟਿਕਟ ਹੈ। 6 ਰੁਪਏ ਦੇ ਵਿੱਚ ਬੰਦਾ 45,000 ਦਾ ਮਾਲਕ ਬਣਿਆ, ਤੇ ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਤੇ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਗਿੱਲ ਲਾਟਰੀ ਸਟਾਲ ਤੇ ਪਹੁੰਚੋ ਤੇ ਤੁਸੀਂ ਆਪਣਾ ਵੀ ਕਿਸਮਤ ਅਜਮਾਓ, ਬਣ ਸਕਦੇ ਹੋ ਤੁਸੀਂ ਕਰੋੜਪਤੀ, ਕਿਉਂਕਿ ਜਿਹੜਾ 2.5 ਕਰੋੜ ਦਾ ਇਨਾਮ ਹੋ ਸਕਦਾ ਤੁਹਾਡਾ ਅਗਲਾ ਇਨਾਮ ਤੁਹਾਡਾ ਹੋਵੇ।
ਜੀ।